ਸਮਾਜ ਵਿੱਚ ਪੁਲਿਸ ਨੂੰ ਲੋਕਾਂ ਦੀ ਸੁਰੱਖਿਆ ਦੇ ਲਈ ਤਾਇਨਾਤ ਕੀਤਾ ਜਾਂਦਾ ਪਰ ਜਦੋਂ ਇਹੀ ਪੁਲਿਸ ਲੋਕਾਂ ਦੇ ਲਈ ਖਤਰਾ ਬਣ ਜਾਵੇ ਤਾਂ ਸਵਾਲ ਤਾਂ ਉੱਠਣੇ ਲਾਜ਼ਮੀ ਨੇ ਜੋ ਇੰਜ ਕਹਿ ਲਈਏ ਜਦੋਂ ਬਾੜ ਹੀ ਖੇਤ ਨੂੰ ਖਾਣ ਲੱਗ ਜਾਵੇ ਤਾਂ ਫਸਲਾਂ ਦੀ ਰਾਖੀ ਕੌਣ ਕਰੇਗਾ ਦਰਅਸਲ ਮਾਮਲਾ ਅਮਰਸਰ ਤੋਂ ਸਾਹਮਣੇ ਆਇਆ ਜਿੱਥੇ ਇੱਕ ਨਸ਼ੇ ਦੀ ਹਾਲਤ ਦੇ ਵਿੱਚ ਮਲਾਜ਼ਮ ਦੇ ਵੱਲੋਂ ਲੜਕੀ ਨਾਲ ਛੇੜਛਾੜ ਕਰਨ ਦੀ ਗੱਲ ਕਹੀ ਗਈ ਹੈ ਅਤੇ ਗਾਲੀ ਕਲੋਚ ਕਰਨ ਦੀ ਗੱਲ ਕਹੀ ਗਈ ਹੈ ਦਰਸਲ ਮਾਮਲਾ ਅਮਰਸਰ ਦੇ ਥਾਣਾ ਮੋਕਮਪੁਰਾ ਅਧੀਨ ਆਉਂਦੇ ਸਨ ਸਿਟੀ ਨਜ਼ਦੀਕ ਸਰਬ ਧਰਮ ਇਕਤਾ ਮੰਦਿਰ ਛੋਟਾਸ਼ਵਾਲਾ ਜਿਹਦਾ ਹੈ ਜਿੱਥੇ ਇੱਕ ਸ਼ਰਾਬੀ ਹਾਲਤ ਦੇ ਵਿੱਚ ਪੁਲਿਸ ਮਲਾਜ਼ਮ ਦੇ ਵੱਲੋਂ ਗਾਲੀ ਗਲੋਚ ਕਰਦਿਆਂ ਮੰਦਿਰ ਪ੍ਰਬੰਧਕਾਂ ਤੇ ਪਿਸਤੌਲ ਤੱਕ ਤਾਨਣ ਦੀ ਗੱਲ ਕਹੀ ਜਾ ਰਹੀ ਹੈ ਅਤੇ ਨਸ਼ੇ ਦੇ ਵਿੱਚ ਬੇਸੁਦ ਮਲਾਜ਼ਮ ਦੇ ਵੱਲੋਂ ਜਦੋਂ ਪਿਸਤੌਲ ਤਾਣੀ ਜਾਂਦੀ ਹੈ ਤਾਂ ਪਿਸਤੌਲ ਉੱਥੇ ਡਿੱਗ ਜਾਂਦੀ ਹੈ ਜਿਸ ਵੰਦੀ ਮੰਦਿਰ ਪ੍ਰਧਾਨ ਭਾਰਤ ਪੋਸ਼ਣ ਅਤੇ ਉਸਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਆਏ ਦਿਨ ਕਾਲਾ ਸਿਪਾਹੀ ਸ਼ਰਾਬ ਦੇ ਵਿੱਚ ਮੰਦਰ ਦੇ ਵਿੱਚ ਉਹਨਾਂ ਦੇ ਨਾਲ ਫੁੱਲ ਵੇਚਣ ਵਾਲੀ ਬੇਟੀ ਨਾਲ ਗਾਲੀ ਗਲੋਚ ਕਰਦਾ ਅਤੇ ਜਦੋਂ ਉਸ ਨੂੰ ਰੋਕਿਆ ਜਾਂਦਾ ਤਾਂ ਪਿਸਤੌਲ ਕੱਢ ਕੇ ਨਸ਼ੇ ਦੀ ਹਾਲਤ ਦੇ ਵਿੱਚ ਗਾਲਾਂ ਕੱਢੀਆਂ ਜਾਂਦੀਆਂ ਨੇ ਜਿਸ ਤੋਂ ਬਾਅਦ ਹੁਣ ਉਹਨਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਮੇਰਾ ਨਾਮ ਭਾਰਤ ਪੋਸ਼ਣ ਆ ਤੇ ਕੀ ਹੋਇਆ ਕੀ ਮੈਂ ਮੰਦਰ ਦਾ ਪ੍ਰਧਾਨ ਆ ਇੱਥੇ ਕੱਲ ਇੱਕ ਕਾਲੂ ਸਿਪਾਈ ਹੈਗਾ ਜਿਹਦਾ 3456 ਬੈਲਟ ਨੰਬਰ ਆ ਔਰ ਅੱਜਾ ਸ਼ਰਾਬ ਦੇ ਨਾਲ ਇੱਥੇ ਮੰਦਰ ਤੇ ਆਣ ਕੇ ਆ ਮੇਰੀ ਗੁੜੀਆ ਮੰਦਰ ਤੇ ਰਹਿੰਦੀ ਆ ਇਹਨੂੰ ਗਾਲ ਬੰਦਾ ਕੱਢਣ ਲੱਪਿਆ ਜਿੱਧਰੋਂ ਉਧਰੋਂ ਮੇਰੇ ਘਰੋਂ ਆਉਂਦਾ ਆਪਣੀ ਘਰ ਦੀ ਨਾਲ ਲੈ ਕੇ ਤੇ ਜਦੋਂ ਵੇਖਿਆ ਮੇਰੀ ਕੁੜੀ ਨੂੰ ਗਾਲ ਮੰਗਣਾ ਕੱਢਣ ਦਾ ਆਪਾਂ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਇਹਨੇ ਪਿਸਤੌਲ ਗੱਡੀ ਤੇ ਮੇਰੇ ਕੰਨ ਤੇ ਰੱਖਦੀ ਤੋਂ ਤੋਂ ਬਾਦ ਪਬਲਿਕ اٹੇ ਹੋ ਗਈ ਤਾਂ ਪੱਜਣ ਲਗਾ ਤਾਂ ਪਿਸਤੋਲੇ ਦੀ ਡਿੱਗੀ ਤੇ ਜੋ ਮੇਰੀ ਗੁੜੀਆਂ ਨੇ ਫੜ ਲਈ ਮੇਰੀ ਗੁੜੀਆਂ ਨੇ ਫੜ ਕੇ ਇੱਥੋਂ ਮੁਲਾਜ਼ਮ ਆਪਣੇ ਸੈਂਸਿਟੀ ਦੀ ਮੋੜ ਤੇ ਖਲੋਤੇ ਹੁੰਦੇ ਉਹਨਾਂ ਨੂੰ ਬੁਲਾਇਆ ਤਾਂ ਉਹਨਾਂ ਨੂੰ ਦੇਤੀ ਆ ਹਮੇਸ਼ਾ ਹੀ ਹੁੰਦਾ ਨਾਲੇ ਮੇਰੀ ਕੁੜੀ ਨੂੰ ਦਾਣਾ ਕਰਦਾ ਕਦੀ ਸਾਨੂੰ ਕੱਢ ਕਰਦਾ ਕੋਈ ਪੁਰਾਣੀ ਰੰਜਿਸ਼ ਨਹੀਂ ਕੋਈ ਪੁਰਾਣੀ ਰੰਜਿਸ਼ ਨਹੀਂ ਆਵੇਂ ਨੀ ਚੈਜ ਕਰਦਾ ਹਾਂ 10 ਸੈਂਟ ਕਰਦਾ ਸਾਨੂੰ ਆ ਛੋਟਾ ਛਵਾਲਾ ਸੈਂਸਿਟੀ ਮੋਲ ਸਰਬਤਰ ਮੇਕ ਤਾਂ ਮੰਦਾ ਤੁਸੀਂ ਥਾਣੇ ਜਾ ਕੇ ਕੋਈ ਕੰਪਲੇਂਟ ਲਖਾਈ ਹਾਂ ਮੇਰੀ ਕੁੜੀਆਂ ਨੇ ਲਖਵਾਈ ਆ ਕੰਪਲੇਂਟ ਤੇ ਪੁਲਿਸ ਵੱਲੋਂ ਕੀ ਕੀ ਆ ਗਿਆ ਪੁਲਸ ਵੱਲੋਂ ਕੋਈ ਕਾਰਵਾਈ ਨਹੀਂ ਆ ਤੇਰੀ ਉਹਦੀ ਬੰਦੂਕ ਤੇ ਡਿੱਗੀ ਉਹ ਉਹ ਬੰਦੂਕ ਆਪਾਂ ਮੁਲਾਜ਼ਮਾਂ ਨੂੰ ਜਮ੍ਹਾਂ ਕਰਾਤੀ ਠੀਕ ਆ ਕਿਹੜੇ ਥਾਣੇ ਕਿਹੜੇ ਜਮ੍ਹਾਂ ਕਰਾਈ ਆ ਮੋਗੰਪੁਰ ਥਾਣੇ ਮਗੰਪੁਰ ਦੇ ਮੁਲਾਜ਼ਮ ਖਲੋਤੇ ਆ ਸੰਸਿਟੀ ਤੇ ਖਲੋਤੇ ਹੁੰਦੇ ਆ ਤਾਂ ਆਪਾਂ ਉਹਨਾਂ ਨੂੰ ਹੀ ਦੇਤੀ ਸੀ ਉਹਨਾਂ ਦੇ ਸਾਹਮਣੇ ਇਹ ਵਾਕਿਆ ਹੋਇਆ ਜੀ ਹਾਂ ਉਹਨਾਂ ਦੇ ਸਾਹਮਣੇ ਇਹ ਵਾਕਿਆ ਹੋਇਆ ਉਹ ਬਾਅਦ ਚਾਹ ਜਦੋਂ ਇਹਨਾਂ ਦੀ ਕਹਿੰਦਾ ਬੰਦਾ ਗਲਮੰਦਾ ਕੱਢਣ ਡਿਆ ਸੀ ਉਹ ਛੜਦਾ ਨਹੀਂ ਸੀ ਗਲਮੰਦਾ ਕੱਢਣਾ ਪੁਲਸ ਵਾਲਿਆਂ ਤੁਸੀਂ ਬੁਲਾ ਕੇ ਲਿਆ ਹਾਂ ਆ ਪੁਲਸ ਵਾਲਿਆਂ ਬੁਲਾ ਕੇ ਲਿਆ ਤੇ ਦੋਸ਼ੀ ਨੂੰ ਤੇ ਹਥਿਆਰ ਨੂੰ ਦੋਵੇਂ ਤੁਸੀਂ ਉਹਨਾਂ ਨੂੰ ਜਮ੍ਹਾਂ ਕਰਾ ਆ ਉਹਨਾਂ ਨੂੰ ਜਮ੍ਹਾਂ ਕਰਾ ਆ ਨਹੀਂ ਨਹੀਂ ਉਹ ਸੋਪੀ ਹੈਗਾ ਉਹ ਕੰਦੀ ਤੋਂ ਪਗਾਰੇ ਹਾਂ ਰੱਜ ਆਇਆ ਪਤਾ ਨਹੀਂ ਕਿਦੋਂ ਰੱਜ ਆ ਗਿਆ ਆ ਉੱਤੇ ਬਾਅਦ 15 ਦਿਨਾਂ ਬਾਅਦ ਬਾਰ ਮੇਰੇ ਗੁड़िया ਫੁੱਲਾਂ ਇਧਰ ਨਾਲ ਲੁੰਦੀ ਆ ਆ ਗਾਲ ਮੰਦਾ ਕੱਟ ਕੇ ਜਾਂਦਾ ਹੀ ਜਾਂਦਾ ਕਦੀ ਉਹਨਾਂ ਨੂੰ ਟੁੱਚਾ ਕਰਦਾ ਕਦੀ ਛੇੜਦਾ ਮੈਂ ਮੇਰਾ ਨਾਮ ਰਚਨਾ ਆ ਇਹ ਮੇਰੇ ਹਸਬੰਡ ਉਹ ਇਦਾਂ ਹੀ ਕਰਦਾ ਆ ਕਿ ਇੱਥੇ ਗਾਲੀ ਗਲੋਚ ਕਰਦਾ ਗੁੰਡਾਗਰਦੀ ਕਰਦਾ ਆ ਤੇ ਕੱਲ ਅਸੀਂ ਗਏ ਆ ਕੰਪਲੀਟ ਲਖਾਨ ਤੇ ਸਾਡੀ ਉਹਨਾਂ ਨੇ ਸੁਣਵਾਈ ਨਹੀਂ ਕੀਤੀ ਇਸੇ ਇਹੀ ਚਾਹਨੇ ਪ੍ਰਸ਼ਾਸਨ ਤੋਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ ਤੇ ਇਹਦੀ ਗੁੰਡਾਗਰਦੀ ਬੰਦ ਕੀਤੀ ਜਾਵੇ ਪਬਲਿਕ ਵੀ ਬਹੁਤ ਪਰੇਸ਼ਾਨ ਹੁੰਦੀ ਹੈ ਨਾ ਇਹਦੇ ਤੋਂ ਇਹ ਅੱਗੇ ਵੀ ਮਲਾਜਾ ਵੀ ਇਹਦਾ ਕਰਾਇਆ ਹੈ 120 ਆਈ ਇਹਦੀ ਜਿਹੜਾ ਇਹਦਾ ਮਲਾਜਾ ਕਰਾਇਆ ਹੈ ਤੇ ਅੱਗੇ ਸਾਡੀ ਇਹੀ ਬੇਨਤੀ ਹੈ ਕਿ ਸਾਨੂੰ ਇਨਸਾਫ ਮਿਲੇ ਬਸ ਇਹਦੀ ਰੋਕੀ ਜਾਵੇ ਪਰੇਸ਼ਾਨ ਹੋਣ ਦੇ ਮੰਦਰ ਦੀ ਪਵਿੱਤਰਤਾ ਨੂੰ ਭੰਗ ਕਰਦਾ ਦੂਸਰੇ ਤੀਸਰੇ ਦਿਨ ਆ ਕੇ ਮੇਰੇ ਬੱਚਿਆਂ ਨੂੰ ਪਹਿਲੇ ਵੀ ਤੁਸੀਂ ਕੋਈ ਕੰਪਰੇਲ ਵਗੈਰਾ ਲਖਾਈ ਨਹੀਂ ਆਈ ਲਖਾਈ ਨਹੀਂ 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 ਲਖਾਈ ਨਹੀਂ ਅਸੀਂ ਕਦੀ ਤੇ ਤੁਹਾਨੂੰ ਕਿਉਂ ਵਾਰ-ਵਾਰ ਤਾਂ ਕਿ ਕਰਦਾ ਇਹ ਪਤਾ ਨਹੀਂ ਜੀ ਇਹ ਨਜਾਇਜ਼ ਗੁੰਡਾਗਰਦੀ ਕਰਦਾ ਇਹ ਆ ਕੇ ਵਰਦੀ ਦਾ ਰੂਪ ਵਰਦੀ ਦਾ ਰੂਪ ਪਾਉਂਦਾ ਆ ਤੇ ਇਹਨੂੰ ਰੋਕਿਆ ਜਾਵੇ ਵਰਦੀ ਦਾ ਰੂਪ ਥੋੜੀ ਕੋਈ ਚੱਲਦੇ ਹੁੰਦੇ ਆ ਇਹ ਮੰਦਿਰ ਆ ਕੋਈ ਓਦਾਂ ਦੀ ਜਗ੍ਹਾ ਥੋੜੀ ਐ ਕਿ ਜਿੱਥੇ ਬਰਦਾਸ਼ ਕੀਤਾ ਜਾ ਪਰ ਇਹ ਬਰਦਾਸ਼ ਕਰਨ ਵਾਲੀ ਗੱਲ ਨਹੀਂ ਇਹਨੇ ਕੀਤੀ ਹੈਗੀ ਤੇ ਅੱਗੋਂ ਸਾਰੀ ਵਾਰੀ ਬਰਦਾਸ਼ ਕੀਤਾ ਆ ਅਸੀਂ ਕਿਹਾ ਚਲੋ ਕੋਈ ਗੱਲ ਨਹੀਂ ਪਰ ਮੋਨੇ ਹੱਦ ਤੋਂ ਬਾਅਦ ਹੀ ਹੋ ਗਿਆ ਆ ਪਿਸਟਲ ਕੱਢਣੀ ਗੁੰਡਾਗਰਦੀ ਕਰਨੀ ਗੰਦੀਆਂ ਗਾਲਾਂ ਮੇਰੇ ਇਹਨੇ ਬਾਲ ਬੁੱਟਣ ਦੀ ਕੋਸ਼ਿਸ਼ ਕੀਤੀ ਮੇਰੇ ਉੱਤੇ ਟੋਪੀ ਡਿਗੀ ਆ ਸਾਰਿਆਂ ਨੇ ਦੇਖੀ ਬਾਹਰ ਗੁੜੀਆਂ ਮੇਰੀ ਦੇ ਲੱਤਾਂ ਮਾਰੀਆਂ ਇਹਨੇ ਗੰਦੀ ਗਾਲ ਗੰਦੇ ਇਸ਼ਾਰੇ ਕਰ-ਕਰਕੇ ਇਹਨੇ ਗੰਦੀਆਂ ਗਾਲਾਂ ਕੱਢੀਆਂ ਮੁਲਾਜ਼ਮ ਹੋ ਕੇ ਮੁਲਾਜ਼ਮ ਹੋ ਕੇ ਸਾਨੂੰ ਧਮਕੀਆਂ ਦਿੰਦੇ ਇਹ ਸਰ ਮੇਰਾ ਨਾਮ ਸੋਨਮਾ ਤੇ ਕੀ ਹੋਇਆ ਕਿਸੇ ਤੁਹਾਡ ਨਾਲ ਸਰ ਮੈਂ ਆਪਣੇ ਬੇਟੀਆਂ ਨੂੰ ਲੈ ਕੇ ਅੰਦਰ ਬੈਠੇ ਹੋਏ ਸੀ ਕਾਲੂ ਛਪਾਈ ਆਇਆ ਸ਼ਰਾਬ ਨਾਲ ਰੱਜਿਆ ਬੜੀ ਗਾਲੀ ਗਲੋਚ ਕੀਤੀ ਬੜਾ ਮਤਲਬ ਕੀ ਦਿਖਲਾਰਾ ਪਾ ਕੇ ਗਿਆ ਬੰਦੂਕ ਗੱਡੀ ਮੇਰੇ ਪਾਪਾ ਨੂੰ ਬੰਦੂਕ ਦਿਖਾਉਣ ਲੱਗਾ ਫਿਰ ਅਸੀਂ ਉਹਨੂੰ ਰੋਕਿਆ ਸੰਗਤ ਨੇ ਵੀ ਰੋਕਿਆ ਮੌਜੂਦ ਹੈ ਪੰਡਿਤ ਜੀ ਵੀ ਇੱਥੇ ਹਾਜ਼ਰ ਸਨ ਕੱਲ ਕੱਲ 12 ਵਜੇ ਦਾ ਕੰਮ ਹੈ ਉਹਨਾਂ ਰੋਕਿਆ ਬੜੀ ਗਾਲੀ ਗਲੋਚ ਕੀਤੀ ਹੱਥੀ ਪੈਨ ਤੱਕਰ ਗਿਆ ਸਾਡੇ ਮੇਰੇ ਲੱਤਾਂ ਮਾਰੀਆਂ ਸੱਟ ਲੱਗੀ ਮੇਰੀ ਮੰਮੀ ਦੇ ਵੀ ਕੱਲ ਬਾਲ ਪੁੱਟਣ ਤੱਕਰ ਗਿਆ ਠੀਕ ਹੈ ਬੜਾ ਇਹਨਾਂ ਨੂੰ ਰੋਕਿਆ ਮਲਾਈਵਾਲੂ ਵੀ ਰੋਕਿਆ 올ਟ ਸਾਨੂੰ ਬੋਲਣ ਤੁਸੀਂ ਮੈਨੂੰ ਜਾਣਦੇ ਨਹੀਂ ਸਾਨੂੰ ਧਮਕੀਆਂ ਦੇਣ ਲੱਗ ਕੇ ਤੇ ਮੇਰੀ ਇਹੀ ਗੁਜਾਰਿਸ਼ ਹੈਗੀ ਆ ਕਿ ਸਾਨੂੰ ਨਿਆਂ ਕੀਤਾ ਜਾਵੇ ਉਥੇ ਦੀ ਸਬੰਧਿਤ ਥਾਣਾ ਮੁਕੰਪੂਰਾ ਦੇ ਪੁਲਿਸ ਦੇ ਐਸ ਐਚਓ ਦੇ ਵੱਲੋਂ ਫਿਲਹਾਲ ਮਾਮਲੇ ਸਬੰਧੀ ਤਫਤੀਸ਼ ਦਾ ਹਵਾਲਾ ਦਿੱਤਾ ਜਾ ਰਿਹਾ ਹੈ ਇੱਕ ਗਲ ਦਾ ਮਸਲਾ ਮੇਰੇ ਜਿਹੜਾ ਨੋਟਿਸ ਵਿੱਚ ਆਇਆ ਤੇ ਇਸ ਬੰਦੇ ਜਿਹੜਾ ਮੈਂ ਵੈਰੀਫਾਈ ਕਰ ਰਿਹਾ ਤੇ ਜਿਨ੍ਹਾਂ ਨੂੰ ਕੰਪਲੀਟ ਦਿੱਤੀ ਗਈ ਉਹਨਾਂ ਨੂੰ ਬਲਾਕ ਹੈ ਥਾਣੇ ਤੇ ਥਾਣੇ ਬਲਾਕੇ ਇਸ ਦੇ ਵਿੱਚ ਜੋ ਵੀ ਬਣਦਾ ਹੋਊਗਾ ਜੇ ਕੋਈ ਕਾਰਵਾਈ ਬਣਦੀ ਹੋਊ ਉਹ ਕਾਰਵਾਈ ਕੀਤੀ ਜਾਊਗੀ ਇਸ ਤੋਂ ਇਲਾਵਾ ਇਹ ਵੈਰੀਫਾਈ ਕਰਾਂਗੇ ਵੀ ਇਹਨੇ ਮੁਲਾਜ਼ਮ ਨੇ ਉੱਥੇ ਆਪਣਾ ਵੈਪਨ ਉਹਨਾਂ ਨੂੰ ਦਿਖਾਇਆ ਕਿ ਇਹਨੂੰ ਯੂਜ਼ ਕੀਤਾ ਕਿ ਨਹੀਂ ਕੀਤਾ ਉਹਨਾਂ ਵੱਲੋਂ ਕਿਹਾ ਗਿਆ ਕਿ ਵੈਪਨ ਉਹਦੇ ਹੱਥੋਂ ਡਿੱਗਾ ਉਸ ਤੋਂ ਬਾਅਦ ਚੌਂਕ ਚੌਂਕ ਮੁਲਾਜ਼ਮਾਂ ਨੂੰ ਬੁਲਾ ਕੇ ਉਹਨਾਂ ਨੂੰ ਉਹਦਾ ਵੈਪਨ ਵੀ ਦਿੱਤਾ ਗਿਆ ਵਾਪਸ ਦਿੱਤਾ ਗਿਆ ਤੇ ਬੰਦਾ ਵੀ ਹਵਾਲੇ ਕੀਤਾ ਗਿਆ ਪੁਲਿਸ ਦੇ ਹਾਂਜੀ ਉਹ ਮੁਲਾਜ਼ਮ ਨੂੰ ਲਿਆਂਦਾ ਸੀ ਉਹਨੂੰ ਲਿਆ ਕੇ ਅਸੀਂ ਉਹਦਾ ਜਿਹੜਾ ਵੀ ਮੁਲਾਜ਼ਾ ਵੀ ਕਰਾਇਆ ਸੀ ਤੇ ਇਸ ਤੋਂ ਇਲਾਵਾ ਜਿਹੜਾ ਉਹ ਜਿਹੜਾ ਵੈਪਨ ਹੈ ਉਹਨੂੰ ਮੱਧਿਆਮ ਹਾਲ ਦੇ ਵਿੱਚ ਰੱਖਿਆ ਹੋਇਆ ਆਪਣੇ ਕੋਲ ਮੁਲਾਜ਼ੇ ਦੇ ਵਿੱਚ ਉਹ ਕਹਿੰਦੇ 120% ਐਲਕੋਹਲ ਹੈ ਇਹ ਬੰਦਾ ਨਸ਼ੇ ਦੇ ਵਿੱਚ ਹੀ ਹੈ ਮੁਲਾਜ਼ਮ ਨੇ ਰਿਪੋਰਟ ਨਹੀਂ ਮੈਂ ਦੇਖੀਗੀ ਪਰ ਇਹਨਾਂ ਮੈਨੂੰ ਪਤਾ ਲੱਗਾ ਵੀ ਮੁਲਾਜ਼ਮਾਂ ਨੇ ਜਿਹੜਾ ਵੀ ਉਹਦਾ ਮੁਲਾਜ਼ਾ ਕਰਾਇਆ ਸੀ ਸਰ ਉਹਨਾਂ ਵੱਲੋਂ ਕਿਹਾ ਹੋਇਆ ਕਿ ਜਿਹੜਾ ਉੱਥੇ ਦੇ ਪਰਿਵਾਰ ਮੰਦਰ ਦੇ ਬੰਦੇ ਸਾਨੂੰ ਕੁੱਟਿਆ ਵੀ ਗਿਆ ਉਹਨਾਂ ਨੂੰ ਮੁਲਾਜ਼ਮ ਨੇ ਕੋਟ ਮਾਰਦੇ ਸਬੰਧੀ ਨਹੀਂ ਕੁਝ ਵੀ ਜੇ ਮੈਨੂੰ ਪਤਾ ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਇਹ ਰਜਿਸਟਰੀ ਮੈਂ ਵੈਰੀਫਾਈ ਕਰਨਾ ਹੈ ਜੀ ਆਸਮ ਜੱਟ ਨੀਕੂਤਲੀ ਅਮਰਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ